ਨੂੰ ਸ਼ੂਗਰ ਆ, ਉਹਦੇ ਸਵੇਰ ਸ਼ਾਮ ਟੀਕਾ ਲੱਗਦਾ। ਮੇਰਾ ਬੇਟਾ ਸ਼ੂਗਰ ਦਾ ਮਰੀਜ਼ ਆ। ਇਧਰੋਂ ਜੀ ਜਦੋਂ ਮੇਰਾ ਦਿਓਰ ਢਿੱਲਾ ਹੋਇਆ, ਉਹਨਾਂ ਨੇ ਫੋਨ ਕੀਤਾ ਮੇ- ਬੱਚਿਆਂ ਨੇ ਵੀ ਆ ਜਾ ਵੀਰੇ, ਆਪਾਂ ਲੈ ਕੇ ਜਾਣਾ। ਉਹ ਆ ਗਏ ਜੀ, ਬਾਬੇ ਬਿਆਸੀ ਵਾਲੇ ਲੈ ਗਏ ਜੀ। ਉੱਥੇ ਜਾ ਕੇ ਉਹਨਾਂ ਦੀ ਜੀ ਡੈਥ ਹੋ ਗਈ। ਉਹ ਘਰੇ ਵਾਪਸ ਲੈ ਆਏ ਜੀ। ਆ ਕੇ ਕਿਹਾ, ਮੰਮੀ ਕਹਿੰਦਾ ਖੜੀ ਹੋ ਜਾ, ਚੱਲ ਆਪਾਂ ਉੱਧਰ ਚੱਲਦੇ ਆਂ। ਅਸੀਂ ਜੀ ਇੱਧਰ ਆ ਗਏ। ਥੋੜੇ ਟਾਈਮ ਬਾਅਦ ਕਹਿਣ ਲੱਗੇ ਵੀ ਦੂਆ ਵੀ ਆਇਆ ਨਹੀਂ, ਆਇਆ ਨਹੀਂ। ਉਹ ਅਸੀਂ ਆਮ ਮਾੜਾ ਕਹਿੰਦੇ ਜੀ, ਉਹ ਨਿਰਮਲਾ ਉਹਦਾ ਨਾਂ। ਤੇ ਜਦੋਂ ਦੇਖਿਆ ਜੀ ਕਿ ਉਹ ਤੜਫਣ ਲੱਗ ਰਿਹਾ, ਬੈੱਡਾਂ ਤੇ ਪਿਆ ਜੀ। ਅਸੀਂ ਸਾਰੇ ਉੱਧਰ ਚਲੇ ਗਏ ਜੀ। ਮੈਂ ਭੱਜ ਕੇ ਜਾ ਕੇ ਨਾਲ ਮੇਰੇ ਦਿਓਰਾਂ ਲੈ ਗਈ ਦੋ ਜਾ ਕੇ।
ਬਹੁਤ ਮਾੜਾ ਕੰਮ ਹੋਇਆ ਜੀ।
ਇਹ ਲੈ ਕੇ ਕਿੱਥੋਂ ਆਏ ਦਾਰੂ? ਇੱਥੇ ਪਿੰਡ 'ਚ ਹੀ ਕੋਈ ਵੇਚਦਾ? ਨਾ ਨਾ, ਬਾਹਰੋਂ ਕਿਤੇ ਲੈ ਕੇ ਆਏ ਜੀ?
ਨਹੀਂ ਸਰ ਜੀ, ਜੱਟੜਾ ਸਾਹਿਬ ਜੀ, ਪਤਾ ਚੱਕਰ ਕੀ ਹੈ?
ਇੱਕ ਪਿੰਡ 'ਚ ਸੱਤ।
ਜਿਹੜੀ ਇਹ ਦਾਰੂ ਹੈ, ਤਕਰੀਬਨ ਅਸੀਂ ਐਕਸ਼ਨ ਕਮੇਟੀ ਦੇ ਅਸੀਂ, ਜਿਹੜੀ ਸਰਕਾਰ ਦਿਖਾ ਰਹੀ ਹੈ ਉਹ ਤਾਂ ਤੇਜਪੁਰ ਦੀ ਦਿਖਾ ਰਹੀ ਹੈ, ਪ੍ਰਸ਼ਾਸਨ ਦਿਖਾ ਰਿਹਾ ਹੈ ਹਰਿਆਣਾ ਦੀ, ਵੀ ਹਰਿਆਣੇ ਚ ਹੁੰਦੀ ਹੈ। ਨਹੀਂ, ਇਹ ਪਾਤੜਾਂ ਦੇ ਕੋਲੇ ਪਿੰਡ ਹੈਗਾ ਤੇਜਪੁਰ, ਉੱਥੇ ਦੀ ਦਿਖਾ ਰਹੇ, ਪੰਜਾਬ ਦਾ ਪਿੰਡ ਹੈ।
ਪੰਜਾਬ ਦਾ ਹੀ ਪਿੰਡ ਹੈ ਜੀ, ਪਟਿਆਲੇ ਦੇ ਵਿੱਚ।
ਪਰ ਉਹ ਜਿਹੜੀ ਸ਼ਰਾਬ ਹੈ ਤੇਜਪੁਰ ਵਾਲੀ, ਉਹ ਢੰਡੋਲੀ ਪਿੰਡ ਤੋਂ ਫੜੀ ਗਈ ਹੈ ਪ੍ਰਸ਼ਾਸਨ ਨੇ। ਜਿਹੜੀ ਉਹ ਸਾਡੇ ਪਿੰਡੋਂ ਹੈ, ਉੱਥੋਂ ਬਰਮਾ ਇਹਨਾਂ ਨੂੰ ਸ਼ਰਾਬ ਨਹੀਂ ਮਿਲੀ। ਉਹ ਸ਼ਰਾਬ ਸੀ ਮਿੱਤਲ ਦੀ ਫੈਕਟਰੀ ਦੀ ਬਣੀ। ਉਹ ਜਿਹੜੀ ਸਾਡੀ ਐਕਸ਼ਨ ਕਮੇਟੀ ਹੈ, ਉਹ ਪ੍ਰਸ਼ਾਸਨ ਦੇ ਅੱਗੇ ਸੀ, ਉਹਨਾਂ ਨੂੰ ਅੱਗੇ ਰੱਖਦਾ ਵੀ ਸਾਡੇ ਗੁੱਜਰ।